ਇਹ ਜ਼ਰੂਰੀ ਨਹੀਂ ਹੁੰਦਾ ਕਿ ਇਹਦੇ ਬਾਣਾ ਪਾਇਆ ਜਾਂ ਕੋਈ ਗੁਰੂ ਘਰੇ ਬੈਠਾ ਉਹ ਸਹੀ ਹੀ ਹੋਵੇ।
ਤੁਹਾਡੇ ਹਿਸਾਬ ਨਾਲ ਕਿਹੜੀ ਸਜ਼ਾ ਹੋਣੀ
ਸਾਡੇ ਹਿਸਾਬ ਨਾਲ ਹੋਰ ਸਜ਼ਾ ਉਹ ਜਦੋਂ ਦੇਵਾਂਗੇ ਤਾਂ ਦੱਸਾਂਗੇ।
ਤੇ
ਸਾਡੇ ਸਿੱਖੀ ਦਾ ਮਸਲਾ ਵਾ, ਸਿਧਾਂਤਾਂ ਦਾ ਮਸਲਾ, ਗੁਰੂ ਘਰ ਦਾ ਮਸਲਾ, ਬੇਅਦਬੀ ਦਾ ਮਸਲਾ।
ਹੂੰ ਹੂੰ
ਜੇ ਚਾਰ ਡਾਂਗਾ ਫੇਰਤੀਆਂ ਤੇ ਫਿਰ ਕੀ ਲੋੜਾ ਆ ਗਿਆ?
ਤੁਹਾਡੇ ਵੱਲੋਂ ਇਹ ਵੀ ਕਿਹਾ ਗਿਆ ਵੀ ਹੋਰ ਵੀ ਬਾਬੇ ਤੁਹਾਡੀ ਲਿਸਟ ਦੇ ਵਿੱਚ ਨੇ ਜਿਹੜੇ ਇਦਾਂ ਦੀ ਚੀਜ਼ਾਂ ਕਰਦੇ ਨੇ, ਉਹ ਉਹ ਕਿਹੜੇ ਕਿਹੜੇ ਨੇ ਉਹ ਦੱਸ ਸਕਦੇ?
ਨਹੀਂ, ਜੇ ਦੱਸਤਾ ਫਿਰ ਉਹ ਆਪਦਾ ਆਸੇ-ਪਾਸੇ ਹੋ ਜਾਣਗੇ। ਇੱਕ ਤਾਂ ਕਹਿੰਦਾ ਮੈਂ ਦਵਾਈ ਲਈ ਫਿਰਦਾ ਜ਼ਹਿਰ ਹੱਥ 'ਚ, ਮੇਰੀ ਤੂੰ ਫੋਟੋ ਪਾਉਣੀ, ਕਹਿੰਦਾ ਮੈਂ ਘੁੱਟ ਭਰ ਲੈਣੀ ਆ।
ਅੱਛਾ। ਹੂੰ
ਜਿਹੜਾ ਉੱਥੇ ਕੋਈ ਸੇਵਾ ਦਾ ਕਰਦਾ ਗੁਰੂ ਘਰੇ, ਉਹਦੀ ਸਕੀ ਭੈਣ ਆ, ਵੈਰੀਫਾਈ ਕਰੋ।
ਹੂੰ
ਜੇ ਕੁੜੀ ਬਲੈਕਮੇਲ ਹੋ ਰਹੀ ਆ ਤੇ ਕੁੜੀ ਦੇ ਬਿਆਨ ਲੈ ਕੇ ਬਾਬੇ ਤੇ ਇੱਕ ਬਲਾ- ਬਲਾਤਕਾਰ ਦਾ ਪਰਚਾ ਦਰਜ ਕਰੋ। ਹੋਰ
ਤੁਹਾਨੂੰ ਕੋਈ ਲਾਲਚ ਵੀ ਦਿੱਤਾ ਗਿਆ ਸੀਗਾ ਬਾਬੇ ਵੱਲੋਂ ਜਾਂ ਕਿਸੇ ਉਹਨਾਂ ਦੇ ਪ੍ਰਬੰਧਕ ਵੱਲੋਂ?
ਹਾਂ, ਦਿੱਤਾ ਗਿਆ ਸੀਗਾ, ਪਰ ਆਪਾਂ ਨੂੰ ਆਪਣੇ ਕਾਇਦੇ ਕਾਨੂੰਨਾਂ ਤੋਂ ਪਰੇ ਦੀਆਂ ਗੱਲਾਂ। ਪੱਚੀ ਤੀਹ ਲੱਖ ਰੁਪਈਆ
ਕੀ ਕੀ ਕਿਹਾ ਗਿਆ ਸੀ?
ਕਦੇ ਪਹਿਲੋਂ ਪੰਜ ਲੱਖ, ਦਸ ਲੱਖ, ਵੀਹ ਲੱਖ, ਫੋਰਚੂਨਰ ਗੱਡੀ, ਇੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਸੀ।
ਅੱਛਾ, ਕਹਿੰਦੇ ਇਹ ਦਵਾਂਗੇ ਵੀ ਆਹ ਚੀਜ਼ ਨਾ ਕਰੋ।
ਹਾਂਜੀ, ਉਹ ਕਹਿੰਦੇ ਪ੍ਰਦਰਸ਼ਨ ਨਾ ਕਰੋ।
ਅੰਮ੍ਰਿਤਪਾਲ ਮਹਿਰੋਂ ਅੱਜ ਸਾਡੇ ਨਾਲ ਨੇ, ਅੱਜ ਉਹਨਾਂ ਤੋਂ ਪੁੱਛਾਂਗੇ ਬਾਈ ਅੱਜ ਇੱਥੇ ਇਕੱਠ ਸੀਗਾ, ਕੀ ਕਹਿਣਾ ਚਾਹੋਗੇ ਤੇ ਕਿਸ ਬਾਰੇ ਇਕੱਠ ਸੀਗਾ, ਇਹ ਸਾਰਾ ਡਿਟੇਲ ਚ ਦੱਸੋ।
ਇੱਥੇ ਨਾ ਬਾਬਾ ਜਿਹੜਾ ਉਹ ਸੀਗਾ ਬਲਜਿੰਦਰ ਸਿੰਘ ਚਰਨ ਘਾਟ ਵਾਲਾ, ਉਹਦੇ ਤੇ ਰੇਪ ਦਾ ਪਰਚਾ ਤਾਂ ਹੋ ਗਿਆ ਸੀ, ਪਰ ਉਹਦੀਆਂ ਕੁਛ ਕੁ ਅਸ਼ਲੀਲ ਵੀਡੀਓ ਸਾਡੇ ਕੋਲ ਹੋਰ ਆਈਆਂ ਸੀ, ਉਹ ਹੋਰ ਲੜਕੀ ਨਾਲ ਸੀ।
ਹੂੰ ਹੂੰ ਅੱਛਾ ਜੀ।
ਉਸ ਲੜਕੀ ਨੂੰ ਵੈਰੀਫਾਈ ਕਰਨ ਲਈ ਅਸੀਂ ਪੁਲਿਸ ਨੂੰ ਮੰਗ ਪੱਤਰ ਦਿੱਤਾ ਵੀ ਉਹ ਜਿਹੜੀ ਲੜਕੀ ਹੈਗੀ ਉਹ ਸੇਵਾਦਾਰ ਜਿਹੜਾ ਉੱਥੇ ਕੋਈ ਸੇਵਾ ਦਾ ਕਰਦਾ ਗੁਰੂ ਘਰੇ, ਉਹਦੀ ਸਕੀ ਭੈਣ ਆ, ਵੈਰੀਫਾਈ ਕਰੋ।
ਹੂੰ ਹੂੰ
ਜੇ ਕੁੜੀ ਬਲੈਕਮੇਲ ਹੋ ਰਹੀ ਆ ਤੇ ਕੁੜੀ ਦੇ ਬਿਆਨ ਲੈ ਕੇ ਬਾਬੇ ਤੇ ਇੱਕ ਬਲਾ- ਬਲਾਤਕਾਰ ਦਾ ਪਰਚਾ ਦਰਜ ਕਰੋ। ਹੋਰ ਤੇ ਜੇ ਕੁੜੀ ਸਹਿਮਤ ਆ ਫਿਰ ਦੋਨਾਂ ਤੇ ਦੋ ਸੌ ਪਚਾਨਵੇਂ ਏ ਲਾ ਕੇ ਉਹਨਾਂ ਨੂੰ ਦੁਬਾਰਾ ਉਹਨਾਂ ਤੇ ਦੋਵਾਂ ਤੋਂ ਨੂੰ ਅਰੈਸਟ ਕਰਕੇ ਜੇਲ੍ਹ ਭੇਜਿਆ ਜਾਵੇ।
ਤੁਹਾਨੂੰ ਕੋਈ ਲਾਲਚ ਵੀ ਦਿੱਤਾ ਗਿਆ ਸੀਗਾ ਬਾਬੇ ਵੱਲੋਂ ਜਾਂ ਕਿਸੇ ਉਹਨਾਂ ਦੇ ਪ੍ਰਬੰਧਕ ਵੱਲੋਂ?
ਹਾਂ, ਦਿੱਤਾ ਗਿਆ ਸੀਗਾ, ਪਰ ਆਪਾਂ ਨੂੰ ਆਪਣੇ ਕਾਇਦੇ ਕਾਨੂੰਨਾਂ ਤੋਂ ਪਰੇ ਦੀਆਂ ਗੱਲਾਂ। ਪੱਚੀ ਤੀਹ ਲੱਖ ਰੁਪਈਆ ਕਦੇ ਪਹਿਲੋਂ ਪੰਜ ਲੱਖ, ਦਸ ਲੱਖ, ਵੀਹ ਲੱਖ, ਫੋਰਚੂਨਰ ਗੱਡੀ, ਇੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਸੀ।
ਕੀ ਕੀ ਕਿਹਾ ਗਿਆ ਸੀ? ਅੱਛਾ, ਕਹਿੰਦੇ ਇਹ ਦਵਾਂਗੇ ਵੀ ਆਹ ਚੀਜ਼ ਨਾ ਕਰੋ।
ਹਾਂਜੀ, ਉਹ ਕਹਿੰਦੇ ਪ੍ਰਦਰਸ਼ਨ ਨਾ ਕਰੋ ਤੁਸੀਂ।
ਤੇ ਇੱਕ ਗੁਰਦੁਆਰੇ ਦੇ ਵਿੱਚ ਆਹ ਚੀਜ਼ਾਂ ਹੋਣੀਆਂ, ਇੱਕ ਪਾਸੇ ਤਾਂ ਪੰਜਾਬੀਆਂ ਨੂੰ ਇੱਜ਼ਤਾਂ ਦੇ ਰਾਖੇ ਕਿਹਾ ਜਾਂਦਾ, ਸਿੱਖਾਂ ਨੂੰ ਇੱਜ਼ਤ ਇੱਜ਼ਤਾਂ ਦੇ ਰਾਖੇ ਕਿਹਾ ਜਾਂਦਾ, ਪਰ ਗੁਰਦੁਆਰਾ ਦੇ ਵਿੱਚ ਆਹ ਚੀਜ਼ਾਂ ਹੋਣੀਆਂ ਇਹ ਕਿੱਥੋਂ ਤੱਕ ਸਹੀ ਨੇ?
ਨਹੀਂ, ਸਹੀ ਹੋਈ ਨਹੀਂ ਹੈ, ਕਿੱਥੋਂ ਤੱਕ ਕਿ ਇਹਦੀ ਸੀਮਾ ਹੀ ਨਹੀਂ ਸਹੀ ਵਾਲੀ ਹੈਗੀ।
ਹੂੰ ਉਹੀ ਤਾਂ ਗੱਲ ਆ।
ਇਹ ਤਾਂ ਮੈਂ ਗਲਤ ਵਾਲੇ ਪਾਸੇ ਜਾਂਦਾ ਵਾ।
ਹਾਂਜੀ। ਹੂੰ
ਇਹ ਜ਼ਰੂਰੀ ਨਹੀਂ ਹੁੰਦਾ ਕਿ ਇਹਦੇ ਬਾਣਾ ਪਾਇਆ ਜਾਂ ਕੋਈ ਗੁਰੂ ਘਰੇ ਬੈਠਾ ਉਹ ਸਹੀ ਹੀ ਹੋਵੇ।
ਹੂੰ
ਇਹ ਜਲਾਦ ਸੀਗੇ, ਇਹ ਦ- ਦੁਸ਼ਮਣ ਨੇ ਸਿੱਖਾਂ ਦੇ, ਆਪਾਂ ਇਸ ਕਰਕੇ ਉਹਦੇ ਕਾਰਵਾਈ ਕੀਤੀ ਆ।
ਤੇ ਇਹੋ ਜਿਹੇ ਬੰਦੇ ਨੂੰ ਸਜ਼ਾ ਕੀ ਮਿਲਣੀ ਚਾਹੀਦੀ ਆ ਫਿਰ ਜਿਹੜਾ ਇਹ ਇਹੋ ਜਿਹੀਆਂ ਚੀਜ਼ਾਂ ਕਰਦਾ?
ਫੜ ਲਿਆਵਾਂਗੇ ਆਪਾਂ, ਹਨਾ, ਇਹਦੀ ਮੌਤ ਦੀ ਸਜ਼ਾ ਚਾਹੀਦੀ ਇਹਨੂੰ।
ਹੂੰ
ਸਿੱਖ ਵੇਖੋ, ਵੱਖੋ ਵੱਖਰੀਆਂ ਸਜ਼ਾ ਹੁੰਦੀਆਂ, ਕਾਨੂੰਨ ਦੇ ਹਿਸਾਬ ਨਾਲ ਹੋਰ ਸਜ਼ਾ, ਸਿੱਖਾਂ ਦੇ ਸਿਧਾਂਤਾਂ ਦੇ ਹਿਸਾਬ ਨਾਲ ਹੋਰ ਸਜ਼ਾ।
ਹੂੰ ਹੂੰ ਤੁਹਾਡੇ ਹਿਸਾਬ ਨਾਲ ਕਿਹੜੀ ਸਜ਼ਾ ਹੋਣੀ ਚਾਹੀਦੀ?
ਸਾਡੇ ਹਿਸਾਬ ਨਾਲ ਹੋਰ ਸਜ਼ਾ ਉਹ ਜਦੋਂ ਦੇਵਾਂਗੇ ਤਾਂ ਦੱਸਾਂਗੇ।
ਤੇ ਇੱਕ ਇੱਕ ਇਹ ਵੀ ਤੁਹਾਡੇ ਮਤਲਬ ਪਤਾ ਲੱਗਿਆ ਸੀਗਾ ਵੀ ਬਾਬੇ ਦੇ ਨਾਲ ਕੋਈ ਕੁੱਟਮਾਰ ਵੀ ਹੋਈ ਕੀਤੀ ਗਈ ਹੈ।
ਹਾਂ, ਉਹ ਕਹੀ ਜਾਂਦਾ, ਉਹ ਵਿਚਾਰਾ ਕਹਿੰਦਾ ਵੀ ਕੁੱਟ ਮਾਰ ਹੋਈ ਆ, ਸੁਣ ਲਓ ਉਹਦੀਆਂ, ਕੋਈ ਨਾ ਹੋਈ ਹੋਊਗੀ।
ਹੂੰ ਨਹੀਂ, ਇਹ ਤੁਸੀਂ ਦੱਸੋ ਇਸ ਚੀਜ਼ ਤੇ ਇਸ
ਨਹੀਂ ਹੋਈ ਆ, ਅਸੀਂ ਤਾਂ ਪੁਲਿਸ ਨੂੰ ਵੀ ਕਿਹਾ ਵੀ ਕੁੱਟ ਮਾਰ।
ਹੂੰ
ਹੁਣ ਦੱਸੋ, ਸਾਡੇ ਸਿੱਖੀ ਦਾ ਮਸਲਾ ਵਾ, ਸਿਧਾਂਤਾਂ ਦਾ ਮਸਲਾ, ਗੁਰੂ ਘਰ ਦਾ ਮਸਲਾ, ਬੇਅਦਬੀ ਦਾ ਮਸਲਾ।
ਹੂੰ ਹੂੰ
ਜੇ ਚਾਰ ਡਾਂਗਾ ਫੇਰਤੀਆਂ ਤੇ ਫਿਰ ਕੀ ਲੋੜਾ ਆ ਗਿਆ?
ਹੂੰ ਤੇ ਤੁਹਾਡੇ ਵੱਲੋਂ ਇਹ ਵੀ ਕਿਹਾ ਗਿਆ ਵੀ ਹੋਰ ਵੀ ਬਾਬੇ ਤੁਹਾਡੀ ਲਿਸਟ ਦੇ ਵਿੱਚ ਨੇ ਜਿਹੜੇ ਇਦਾਂ ਦੀ ਚੀਜ਼ਾਂ ਕਰਦੇ ਨੇ, ਉਹ ਉਹ ਕਿਹੜੇ ਕਿਹੜੇ ਨੇ ਉਹ ਦੱਸ ਸਕਦੇ?
ਨਹੀਂ, ਜੇ ਦੱਸਤਾ ਫਿਰ ਉਹ ਆਪਦਾ ਆਸੇ-ਪਾਸੇ ਹੋ ਜਾਣਗੇ।
ਹੂੰ
ਉਹ ਹੈਗੇ ਆ, ਉਹ ਬਸ ਆਹ ਹੁਣ ਥੋੜਾ ਮਸਲਾ ਸੈੱਟ।
ਤੇ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਵੀ ਤੁਹਾਨੂੰ ਇਸ ਚੀਜ਼ ਦਾ ਜਾਣੂ?
ਹਾਂ, ਉਹਨਾਂ ਨੂੰ ਸੁਨੇਹਾ ਪਹੁੰਚ ਗਿਆ।
ਹਾਂ।
ਉਹ ਕਹੇ, ਉਹ ਤਾਂ ਇੱਕ ਤਾਂ ਕਹਿੰਦਾ ਮੈਂ ਦਵਾਈ ਲਈ ਫਿਰਦਾ ਜ਼ਹਿਰ ਹੱਥ 'ਚ, ਮੇਰੀ ਤੂੰ ਫੋਟੋ ਪਾਉਣੀ, ਕਹਿੰਦਾ ਮੈਂ ਘੁੱਟ ਭਰ ਲੈਣੀ ਆ।
ਅੱਛਾ। ਹੂੰ ਅੱਛਾ, ਜੇ ਸਾਡੇ ਬਾਰੇ ਬੋਲੋਂ ਕਹਿੰਦਾ ਮੈਂ ਦ- ਦਵਾਈ ਖਾ ਕੇ ਮਰੂੰਗਾ।
ਐਦਾਂ ਦੀਆਂ ਗੱਲਾਂ। ਆਹ ਦਵਾਈ ਪੀ ਕੇ ਮਰੂੰਗਾ ਨਾ।
ਤੇ ਤੁਹਾਡੇ ਤੇ ਕੋਈ ਇਸ ਸੰਬੰਧੀ ਕੋਈ ਕ੍ਰਾਸ ਪਰਚਾ ਤਾਂ ਨਹੀਂ ਕਰਵਾਇਆ ਗਿਆ ਕਿਸੇ ਵੱਲੋਂ?
ਕਰਦੇ ਸੀਗੇ ਪਹਿਲਾਂ ਦੋ ਤਿੰਨ ਵਾਰੀ ਸਾਨੂੰ ਕਿਹਾ ਕ੍ਰੋਸ ਪਰਚਾ ਕਰਨ ਨੂੰ, ਤੇ ਪਰਵਾਹ ਕੋਈ ਨਹੀਂ ਬਾਈ, ਇਸ ਰਸਤੇ ਤੇ ਹੁੰਦੇ ਪਰਚੇ ਹੁਣ ਸਾਨੂੰ ਕੋਈ ਫਿਕਰ ਨਹੀਂ ਹੈਗਾ।
ਹੂੰ
ਬਾਕੀ ਨਹੀਂ ਕਰੂਗਾ ਪ੍ਰਸ਼ਾਸਨ, ਉਹਨਾਂ ਨੂੰ ਸੱਚ ਝੂਠ ਦਾ ਪਤਾ ਵਾ। ਜੇ ਅਸੀਂ ਸਿੱਖ ਮਰਿਆਦਾ ਲਈ ਲੜ ਰਹੇ ਹਾਂ, ਸਾਡਾ ਜਿਹੜਾ ਸੋਚ ਸਹੀ ਆ, ਟੀਚਾ ਸਹੀ ਆ ਸਾਡਾ, ਤੇ ਨਹੀਂ ਕੇਸ ਕਰਨਗੇ।
ਤੇ ਬਾਈ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨੇ ਟਾਈਮ ਤੋਂ ਇਹ ਕੁਕਰਮ ਚੱਲ ਰਿਹਾ ਸੀ ਤੇ ਕਿੰਨੀਆਂ ਕੁ ਭੈਣਾਂ ਦੇ ਨਾਲ ਸ਼ੋਸ਼ਣ ਉਹਨਾਂ ਦਾ ਹੋ ਚੁੱਕਾ?
ਸਾਡੇ ਕੋਲੇ ਛੇ ਕੁੜੀਆਂ ਦੀਆਂ ਜਿਹੜੀਆਂ ਉਹ ਡਾਟਾ ਆਇਆ ਵਾ ਜਿਨ੍ਹਾਂ ਨਾਲ ਹੋਇਆ, ਤੇ ਹੋ ਇਹ ਦੋ ਹਜ਼ਾਰ ਨੌ ਤੋਂ ਰਿਹਾ ਸੀ, ਨੌ ਤੋਂ ਹੋ ਰਿਹਾ ਸੀਗਾ ਪੰਦਰਾਂ।
ਹੂੰ ਦੋ ਹਜ਼ਾਰ ਨੌ ਤੋਂ ਹੋ ਰਿਹਾ ਸੀ। ਤੇ ਇਹਦੇ ਵਿੱਚ ਫਿਰ ਕੋਈ ਸਹਿਮਤੀ ਵੀ ਹੋ ਸਕਦੀ ਹੈ?
ਦੇਖੋ, ਜਦੋਂ ਕਿਸੇ ਦੀਆਂ ਤੁਸੀਂ ਵੀਡੀਓ ਫੋਟੋ ਬਿਨਾਂ ਕੱਪੜਿਆਂ ਤੋਂ ਲੈ ਲਓਗੇ, ਮੁੜ ਕੇ ਉਹ ਡਰ ਦੇ ਮਾਰੇ ਸਹਿਮਤ ਹੋ ਜਾਂਦੇ ਆ, ਇਹ 'ਚ ਜ਼ਰੂਰੀ ਨਹੀਂ ਹੁੰਦਾ।
ਹੂੰ ਅੱਛਾ, ਉਹ ਬਲੈਕਮੇਲ ਕੀਤਾ ਜਾਂਦਾ ਸੀ ਬਾਬੇ ਵੱਲੋਂ?
ਹਾਂ, ਬਲੈਕਮੇਲ, ਹਾਂ, ਇੱਕ ਕੁੜੀ ਸਹਿਮਤ ਆ, ਬਾਕੀ ਬਲੈਕਮੇਲਿੰਗ ਆ।
ਅੱਛਾ, ਬਾਕੀ ਬਲੈਕਮੇਲਿੰਗ। ਠੀਕ ਆ ਜੀ।
ਠੀਕ ਹੈ,
ਅੱਜ ਸਾਡੇ ਨਾਲ ਅੰਮ੍ਰਿਤਪਾਲ ਜੀ ਸੀਗੇ, ਉਹਨਾਂ ਨੇ ਬੜੇ ਬਖੂਬੀ ਸਾਰੀਆਂ ਗੱਲਾਂ ਦੇ ਜਵਾਬ ਦਿੱਤੇ। ਤੇ ਤੁਸੀਂ ਵੇਖ ਰਹੇ ਹੋ ਆਵਾਜ਼ ਪੰਜਾਬੀ ਚੈਨਲ, ਮੈਂ ਗਗਨਦੀਪ ਸਿੰਘ ਕੈਮਰਾਮੈਨ ਸਾਗਰ ਦੇ ਨਾਲ।
ਇਹ ਜ਼ਰੂਰੀ ਨਹੀਂ ਹੁੰਦਾ ਕਿ ਇਹਦੇ ਬਾਣਾ ਪਾਇਆ ਜਾਂ ਕੋਈ ਗੁਰੂ ਘਰੇ ਬੈਠਾ ਉਹ ਸਹੀ ਹੀ ਹੋਵੇ।
ਤੁਹਾਡੇ ਹਿਸਾਬ ਨਾਲ ਕਿਹੜੀ ਸਜ਼ਾ ਹੋਣੀ ਚਾਹੀਦੀ?
ਸਾਡੇ ਹਿਸਾਬ ਨਾਲ ਹੋਰ ਸਜ਼ਾ ਉਹ ਜਦੋਂ ਦੇਵਾਂਗੇ ਤਾਂ ਦੱਸਾਂਗੇ।
ਤੇ
ਸਾਡੇ ਸਿੱਖੀ ਦਾ ਮਸਲਾ ਵਾ, ਸਿਧਾਂਤਾਂ ਦਾ ਮਸਲਾ, ਗੁਰੂ ਘਰ ਦਾ ਮਸਲਾ, ਬੇਅਦਬੀ ਦਾ ਮਸਲਾ।
ਹੂੰ ਹੂੰ
ਜੇ ਚਾਰ ਡਾਂਗਾ ਫੇਰਤੀਆਂ ਤੇ ਫਿਰ ਕੀ ਲੋੜਾ ਆ ਗਿਆ?
ਤੁਹਾਡੇ ਵੱਲੋਂ ਇਹ ਵੀ ਕਿਹਾ ਗਿਆ ਵੀ ਹੋਰ ਵੀ ਬਾਬੇ ਤੁਹਾਡੀ ਲਿਸਟ ਦੇ ਵਿੱਚ ਨੇ ਜਿਹੜੇ ਇਦਾਂ ਦੀ ਚੀਜ਼ਾਂ ਕਰਦੇ ਨੇ, ਉਹ ਉਹ ਕਿਹੜੇ ਕਿਹੜੇ ਨੇ ਉਹ ਦੱਸ ਸਕਦੇ?
ਨਹੀਂ, ਜੇ ਦੱਸਤਾ ਫਿਰ ਉਹ ਆਪਦਾ ਆਸੇ-ਪਾਸੇ ਹੋ ਜਾਣਗੇ। ਇੱਕ ਤਾਂ ਕਹਿੰਦਾ ਮੈਂ ਦਵਾਈ ਲਈ ਫਿਰਦਾ ਜ਼ਹਿਰ ਹੱਥ 'ਚ, ਮੇਰੀ ਤੂੰ ਫੋਟੋ ਪਾਉਣੀ, ਕਹਿੰਦਾ ਮੈਂ ਘੁੱਟ ਭਰ ਲੈਣੀ ਆ।
ਅੱਛਾ। ਹੂੰ
ਜਿਹੜਾ ਉੱਥੇ ਕੋਈ ਸੇਵਾ ਦਾ ਕਰਦਾ ਗੁਰੂ ਘਰੇ, ਉਹਦੀ ਸਕੀ ਭੈਣ ਆ, ਵੈਰੀਫਾਈ ਕਰੋ।
ਹੂੰ
ਜੇ ਕੁੜੀ ਬਲੈਕਮੇਲ ਹੋ ਰਹੀ ਆ ਤੇ ਕੁੜੀ ਦੇ ਬਿਆਨ ਲੈ ਕੇ ਬਾਬੇ ਤੇ ਇੱਕ ਬਲਾਤਕਾਰ ਦਾ ਪਰਚਾ ਦਰਜ ਕਰੋ। ਹੋਰ
ਤੁਹਾਨੂੰ ਕੋਈ ਲਾਲਚ ਵੀ ਦਿੱਤਾ ਗਿਆ ਸੀਗਾ ਬਾਬੇ ਵੱਲੋਂ ਜਾਂ ਕਿਸੇ ਉਹਨਾਂ ਦੇ ਪ੍ਰਬੰਧਕ ਵੱਲੋਂ?
ਹਾਂ, ਦਿੱਤਾ ਗਿਆ ਸੀਗਾ, ਪਰ ਆਪਾਂ ਨੂੰ ਆਪਣੇ ਕਾਇਦੇ ਕਾਨੂੰਨਾਂ ਤੋਂ ਪਰੇ ਦੀਆਂ ਗੱਲਾਂ। ਪੱਚੀ ਤੀਹ ਲੱਖ ਰੁਪਈਆ
ਕੀ ਕੀ ਕਿਹਾ ਗਿਆ ਸੀ?
ਕਦੇ ਪਹਿਲੋਂ ਪੰਜ ਲੱਖ, ਦਸ ਲੱਖ, ਵੀਹ ਲੱਖ, ਫੋਰਚੂਨਰ ਗੱਡੀ, ਇੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਸੀ।
ਅੱਛਾ, ਕਹਿੰਦੇ ਇਹ ਦਵਾਂਗੇ ਵੀ ਆਹ ਚੀਜ਼ ਨਾ ਕਰੋ।
ਹਾਂਜੀ, ਉਹ ਕਹਿੰਦੇ ਪ੍ਰਦਰਸ਼ਨ ਨਾ ਕਰੋ।
ਅੰਮ੍ਰਿਤਪਾਲ ਮਹਿਰੋਂ ਅੱਜ ਸਾਡੇ ਨਾਲ ਨੇ, ਅੱਜ ਉਹਨਾਂ ਤੋਂ ਪੁੱਛਾਂਗੇ ਬਾਈ ਅੱਜ ਇੱਥੇ ਇਕੱਠ ਸੀਗਾ, ਕੀ ਕਹਿਣਾ ਚਾਹੋਗੇ ਤੇ ਕਿਸ ਬਾਰੇ ਇਕੱਠ ਸੀਗਾ, ਇਹ ਸਾਰਾ ਡਿਟੇਲ ਚ ਦੱਸੋ।
ਇੱਥੇ ਨਾ ਬਾਬਾ ਜਿਹੜਾ ਉਹ ਸੀਗਾ ਬਲਜਿੰਦਰ ਸਿੰਘ ਚਰਨ ਘਾਟ ਵਾਲਾ, ਉਹਦੇ ਤੇ ਰੇਪ ਦਾ ਪਰਚਾ ਤਾਂ ਹੋ ਗਿਆ ਸੀ, ਪਰ ਉਹਦੀਆਂ ਕੁਛ ਕੁ ਅਸ਼ਲੀਲ ਵੀਡੀਓ ਸਾਡੇ ਕੋਲ ਹੋਰ ਆਈਆਂ ਸੀ, ਉਹ ਹੋਰ ਲੜਕੀ ਨਾਲ ਸੀ।
ਹੂੰ ਹੂੰ ਅੱਛਾ ਜੀ।
ਉਸ ਲੜਕੀ ਨੂੰ ਵੈਰੀਫਾਈ ਕਰਨ ਲਈ ਅਸੀਂ ਪੁਲਿਸ ਨੂੰ ਮੰਗ ਪੱਤਰ ਦਿੱਤਾ ਵੀ ਉਹ ਜਿਹੜੀ ਲੜਕੀ ਹੈਗੀ ਉਹ ਸੇਵਾਦਾਰ ਜਿਹੜਾ ਉੱਥੇ ਕੋਈ ਸੇਵਾ ਦਾ ਕਰਦਾ ਗੁਰੂ ਘਰੇ, ਉਹਦੀ ਸਕੀ ਭੈਣ ਆ, ਵੈਰੀਫਾਈ ਕਰੋ।
ਹੂੰ ਹੂੰ
ਜੇ ਕੁੜੀ ਬਲੈਕਮੇਲ ਹੋ ਰਹੀ ਆ ਤੇ ਕੁੜੀ ਦੇ ਬਿਆਨ ਲੈ ਕੇ ਬਾਬੇ ਤੇ ਇੱਕ ਬਲਾਤਕਾਰ ਦਾ ਪਰਚਾ ਦਰਜ ਕਰੋ। ਹੋਰ ਤੇ ਜੇ ਕੁੜੀ ਸਹਿਮਤ ਆ ਫਿਰ ਦੋਨਾਂ ਤੇ ਦੋ ਸੌ ਪਚਾਨਵੇਂ ਏ ਲਾ ਕੇ ਉਹਨਾਂ ਨੂੰ ਦੁਬਾਰਾ ਉਹਨਾਂ ਤੇ ਦੋਵਾਂ ਤੋਂ ਨੂੰ ਅਰੈਸਟ ਕਰਕੇ ਜੇਲ੍ਹ ਭੇਜਿਆ ਜਾਵੇ।
ਤੁਹਾਨੂੰ ਕੋਈ ਲਾਲਚ ਵੀ ਦਿੱਤਾ ਗਿਆ ਸੀਗਾ ਬਾਬੇ ਵੱਲੋਂ ਜਾਂ ਕਿਸੇ ਉਹਨਾਂ ਦੇ ਪ੍ਰਬੰਧਕ ਵੱਲੋਂ?
ਹਾਂ, ਦਿੱਤਾ ਗਿਆ ਸੀਗਾ, ਪਰ ਆਪਾਂ ਨੂੰ ਆਪਣੇ ਕਾਇਦੇ ਕਾਨੂੰਨਾਂ ਤੋਂ ਪਰੇ ਦੀਆਂ ਗੱਲਾਂ। ਪੱਚੀ ਤੀਹ ਲੱਖ ਰੁਪਈਆ ਕਦੇ ਪਹਿਲੋਂ ਪੰਜ ਲੱਖ, ਦਸ ਲੱਖ, ਵੀਹ ਲੱਖ, ਫੋਰਚੂਨਰ ਗੱਡੀ, ਇੱਦਾਂ ਦੀਆਂ ਗੱਲਾਂ ਬਾਤਾਂ ਹੋਈਆਂ ਸੀ।
ਕੀ ਕੀ ਕਿਹਾ ਗਿਆ ਸੀ? ਅੱਛਾ, ਕਹਿੰਦੇ ਇਹ ਦਵਾਂਗੇ ਵੀ ਆਹ ਚੀਜ਼ ਨਾ ਕਰੋ।
ਹਾਂਜੀ, ਉਹ ਕਹਿੰਦੇ ਪ੍ਰਦਰਸ਼ਨ ਨਾ ਕਰੋ ਤੁਸੀਂ।
ਤੇ ਇੱਕ ਗੁਰਦੁਆਰੇ ਦੇ ਵਿੱਚ ਆਹ ਚੀਜ਼ਾਂ ਹੋਣੀਆਂ, ਇੱਕ ਪਾਸੇ ਤਾਂ ਪੰਜਾਬੀਆਂ ਨੂੰ ਇੱਜ਼ਤਾਂ ਦੇ ਰਾਖੇ ਕਿਹਾ ਜਾਂਦਾ, ਸਿੱਖਾਂ ਨੂੰ ਇੱਜ਼ਤ ਇੱਜ਼ਤਾਂ ਦੇ ਰਾਖੇ ਕਿਹਾ ਜਾਂਦਾ, ਪਰ ਗੁਰਦੁਆਰਾ ਦੇ ਵਿੱਚ ਆਹ ਚੀਜ਼ਾਂ ਹੋਣੀਆਂ ਇਹ ਕਿੱਥੋਂ ਤੱਕ ਸਹੀ ਨੇ?
ਨਹੀਂ, ਸਹੀ ਹੋਈ ਨਹੀਂ ਹੈ, ਕਿੱਥੋਂ ਤੱਕ ਕਿ ਇਹਦੀ ਸੀਮਾ ਹੀ ਨਹੀਂ ਸਹੀ ਵਾਲੀ ਹੈਗੀ।
ਹੂੰ ਉਹੀ ਤਾਂ ਗੱਲ ਆ।
ਇਹ ਤਾਂ ਮਾਇਨੇ ਉਹ ਗਲਤ ਵਾਲੇ ਪਾਸੇ ਜਾਂਦਾ ਵਾ।
ਹਾਂਜੀ। ਹੂੰ
ਇਹ ਜ਼ਰੂਰੀ ਨਹੀਂ ਹੁੰਦਾ ਕਿ ਇਹਦੇ ਬਾਣਾ ਪਾਇਆ ਜਾਂ ਕੋਈ ਗੁਰੂ ਘਰੇ ਬੈਠਾ ਉਹ ਸਹੀ ਹੀ ਹੋਵੇ।
ਹੂੰ
ਇਹ ਜਲਾਦ ਸੀਗੇ, ਇਹ ਦੁਸ਼ਮਣ ਨੇ ਸਿੱਖਾਂ ਦੇ, ਆਪਾਂ ਇਸ ਕਰਕੇ ਉਹਦੇ ਕਾਰਵਾਈ ਕੀਤੀ ਆ।
ਤੇ ਇਹੋ ਜਿਹੇ ਬੰਦੇ ਨੂੰ ਸਜ਼ਾ ਕੀ ਮਿਲਣੀ ਚਾਹੀਦੀ ਆ ਫਿਰ, ਜਿਹੜਾ ਇਹ ਇਹੋ ਜਿਹੀਆਂ ਚੀਜ਼ਾਂ ਕਰਦਾ?
ਫੜ ਲਿਆਵਾਂਗੇ ਆਪਾਂ, ਹਨਾ, ਇਹਦੀ ਮੌਤ ਦੀ ਸਜ਼ਾ ਚਾਹੀਦੀ ਇਹਨੂੰ।
ਹੂੰ
ਸਿੱਖ ਵੇਖੋ, ਵੱਖੋ ਵੱਖਰੀਆਂ ਸਜ਼ਾ ਹੁੰਦੀਆਂ, ਕਾਨੂੰਨ ਦੇ ਹਿਸਾਬ ਨਾਲ ਹੋਰ ਸਜ਼ਾ, ਸਿੱਖਾਂ ਦੇ ਸਿਧਾਂਤਾਂ ਦੇ ਹਿਸਾਬ ਨਾਲ ਹੋਰ ਸਜ਼ਾ, ਸਾਡੇ ਹਿਸਾਬ ਨਾਲ ਹੋਰ ਸਜ਼ਾ।
ਹੂੰ ਹੂੰ ਤੁਹਾਡੇ ਹਿਸਾਬ ਨਾਲ ਕਿਹੜੀ ਸਜ਼ਾ ਹੋਣੀ ਚਾਹੀਦੀ?
ਉਹ ਜਦੋਂ ਦੇਵਾਂਗੇ ਉਦੋਂ ਦੱਸਾਂਗੇ।
ਤੇ ਇੱਕ ਇੱਕ ਇਹ ਵੀ ਤੁਹਾਡੇ ਮਤਲਬ ਪਤਾ ਲੱਗਿਆ ਸੀਗਾ ਵੀ ਬਾਬੇ ਦੇ ਨਾਲ ਕੋਈ ਕੁੱਟਮਾਰ ਵੀ ਹੋਈ ਕੀਤੀ ਗਈ ਹੈ।
ਹਾਂ, ਉਹ ਕਹੀ ਜਾਂਦਾ, ਉਹ ਵਿਚਾਰਾ ਕਹਿੰਦਾ ਵੀ ਕੁੱਟ ਮਾਰ ਹੋਈ ਆ, ਸੁਣ ਲਓ ਉਹਦੀਆਂ, ਕੋਈ ਨਾ ਹੋਈ ਹੋਊਗੀ।
ਹੂੰ ਨਹੀਂ, ਇਹ ਤੁਸੀਂ ਦੱਸੋ ਇਸ ਚੀਜ਼ ਤੇ ਇਸ ਹੂੰ
ਨਹੀਂ ਹੋਈ ਆ, ਅਸੀਂ ਤਾਂ ਪੁਲਿਸ ਨੂੰ ਵੀ ਕਿਹਾ ਵੀ ਕੁੱਟ ਮਾਰ। ਹੁਣ ਦੱਸੋ, ਸਾਡੇ ਸਿੱਖੀ ਦਾ ਮਸਲਾ ਵਾ, ਸਿਧਾਂਤਾਂ ਦਾ ਮਸਲਾ, ਗੁਰੂ ਘਰ ਦਾ ਮਸਲਾ, ਬੇਅਦਬੀ ਦਾ ਮਸਲਾ, ਜੇ ਚਾਰ ਡਾਂਗਾ ਫੇਰਤੀਆਂ ਤੇ ਫਿਰ ਕੀ ਲੋੜਾ ਆ ਗਿਆ?
ਹੂੰ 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 ਤੇ ਤੁਹਾਡੇ ਵੱਲੋਂ ਇਹ ਵੀ ਕਿਹਾ ਗਿਆ ਵੀ ਹੋਰ ਵੀ ਬਾਬੇ ਤੁਹਾਡੀ ਲਿਸਟ ਦੇ ਵਿੱਚ ਨੇ ਜਿਹੜੇ ਇਦਾਂ ਦੀ ਚੀਜ਼ਾਂ ਕਰਦੇ ਨੇ, ਉਹ ਉਹ ਕਿਹੜੇ ਕਿਹੜੇ ਨੇ, ਉਹ ਦੱਸ ਸਕਦੇ?
ਨਹੀਂ, ਜੇ ਦੱਸਤਾ ਫਿਰ ਉਹ ਆਪਦਾ ਆਸੇ ਪਾਸੇ ਹੋ ਜਾਣਗੇ।
ਹੂੰ
ਉਹ ਹੈਗੇ ਆ ਉਹ, ਬਸ ਆਹ ਹੁਣ ਥੋੜਾ ਮਸਲਾ।
ਤੇ ਉਹਨਾਂ ਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਵੀ ਤੁਹਾਨੂੰ ਇਸ ਚੀਜ਼ ਦਾ ਜਾਣੂ?
ਹਾਂ, ਉਹਨਾਂ ਨੂੰ ਸੁਨੇਹਾ ਪਹੁੰਚ ਗਿਆ।
ਹਾਂ।
ਉਹ ਕਹੇ, ਉਹ ਤਾਂ ਇੱਕ ਤਾਂ ਕਹਿੰਦਾ ਮੈਂ ਦਵਾਈ ਲਈ ਫਿਰਦਾ ਜ਼ਹਿਰ ਹੱਥ 'ਚ, ਮੇਰੀ ਤੂੰ ਫੋਟੋ ਪਾਉਣੀ, ਕਹਿੰਦਾ ਮੈਂ ਘੁੱਟ ਭਰ ਲੈਣੀ ਆ, ਐਦਾਂ ਦੀਆਂ ਗੱਲ।
ਅੱਛਾ। ਹੂੰ ਅੱਛਾ, ਜੇ ਸਾਡੇ ਬਾਰੇ ਬੋਲੋਂ ਕਹਿੰਦਾ ਮੈਂ ਦ- ਦਵਾਈ ਖਾ ਕੇ ਮਰੂੰਗਾ।
ਆਹ ਦਵਾਈ ਪੀ ਕੇ ਮਰੂੰਗਾ ਨਾ।
ਤੇ ਤੁਹਾਡੇ ਤੇ ਕੋਈ ਇਸ ਸੰਬੰਧੀ ਕੋਈ ਕ੍ਰਾਸ ਪਰਚਾ ਤਾਂ ਨਹੀਂ ਕਰਵਾਇਆ ਗਿਆ ਕਿਸੇ ਵੱਲੋਂ?
ਕਰਦੇ ਸੀਗੇ ਪਹਿਲਾਂ ਦੋ ਤਿੰਨ ਵਾਰੀ ਸਾਨੂੰ ਕਿਹਾ ਕ੍ਰੋਸ ਪਰਚਾ ਕਰਨ ਨੂੰ, ਤੇ ਪਰਵਾਹ ਕੋਈ ਨਹੀਂ ਬਾਈ, ਇਸ ਰਸਤੇ ਤੇ ਹੁੰਦੇ ਪਰਚੇ ਹੁਣ ਸਾਨੂੰ ਕੋਈ ਫਿਕਰ ਨਹੀਂ ਹੈਗਾ।
ਹੂੰ
ਬਾਕੀ ਨਹੀਂ ਕਰੂਗਾ ਪ੍ਰਸ਼ਾਸਨ, ਉਹਨਾਂ ਨੂੰ ਸੱਚ ਝੂਠ ਦਾ ਪਤਾ ਵਾ। ਜੇ ਅਸੀਂ ਸਿੱਖ ਮਰਿਆਦਾ ਲਈ ਲੜ ਰਹੇ ਹਾਂ, ਸਾਡਾ ਜਿਹੜਾ ਸੋਚ ਸਹੀ ਆ, ਟੀਚਾ ਸਹੀ ਆ ਸਾਡਾ, ਤੇ ਨਹੀਂ ਕੇਸ ਕਰਨਗੇ।
ਤੇ ਬਈ ਗੁਰਦੁਆਰਾ ਸਾਹਿਬ ਦੇ ਵਿੱਚ ਕਿੰਨੇ ਟਾਈਮ ਤੋਂ ਇਹ ਕੁਕਰਮ ਚੱਲ ਰਿਹਾ ਸੀ ਤੇ ਕਿੰਨੀਆਂ ਕੁ ਭੈਣਾਂ ਦੇ ਨਾਲ ਸ਼ੋਸ਼ਣ ਉਹਨਾਂ ਦਾ ਹੋ ਚੁੱਕਾ?
ਸਾਡੇ ਕੋਲੇ ਛੇ ਕੁੜੀਆਂ ਦੀਆਂ ਜਿਹੜੀਆਂ ਉਹ ਡਾਟਾ ਆਇਆ ਵਾ ਜਿਨ੍ਹਾਂ ਨਾਲ ਹੋਇਆ, ਤੇ ਹੋ ਇਹ ਦੋ ਹਜ਼ਾਰ ਨੌ ਤੋਂ ਰਿਹਾ ਸੀ, ਨੌ ਤੋਂ ਹੋ ਰਿਹਾ ਸੀਗਾ ਪੰਦਰਾਂ।
ਹੂੰ ਦੋ ਹਜ਼ਾਰ ਨੌ ਤੋਂ ਹੋ ਰਿਹਾ ਸੀ। ਤੇ ਇਹਦੇ ਵਿੱਚ ਫਿਰ ਕੋਈ ਸਹਿਮਤੀ ਵੀ ਹੋ ਸਕਦੀ ਹੈ?
ਦੇਖੋ, ਜਦੋਂ ਕਿਸੇ ਦੀਆਂ ਤੁਸੀਂ ਵੀਡੀਓ ਫੋਟੋ ਬਿਨਾਂ ਕੱਪੜਿਆਂ ਤੋਂ ਲੈ ਲਓਗੇ, ਮੁੜ ਕੇ ਉਹ ਡਰ ਦੇ ਮਾਰੇ ਸਹਿਮਤ ਹੋ ਜਾਂਦੇ ਆ, ਇਹ 'ਚ ਜ਼ਰੂਰੀ ਨਹੀਂ ਹੁੰਦਾ।
ਹੂੰ ਅੱਛਾ, ਉਹ ਬਲੈਕਮੇਲ ਕੀਤਾ ਜਾਂਦਾ ਸੀ ਬਾਬੇ ਵੱਲੋਂ?
ਹਾਂ, ਬਲੈਕਮੇਲ, ਹਾਂ, ਇੱਕ ਕੁੜੀ ਸਹਿਮਤ ਆ, ਬਾਕੀ ਬਲੈਕਮੇਲਿੰਗ ਆ।
ਅੱਛਾ, ਬਾਕੀ ਬਲੈਕਮੇਲਿੰਗ। ਠੀਕ ਆ ਜੀ।
ਠੀਕ ਹੈ।
ਅੱਜ ਸਾਡੇ ਨਾਲ ਅੰਮ੍ਰਿਤਪਾਲ ਜੀ ਸੀਗੇ, ਉਹਨਾਂ ਨੇ ਬੜੇ ਬਖੂਬੀ ਸਾਰੀਆਂ ਗੱਲਾਂ ਦੇ ਜਵਾਬ ਦਿੱਤੇ। ਤੇ ਤੁਸੀਂ ਵੇਖ ਰਹੇ ਹੋ ਆਵਾਜ਼ ਪੰਜਾਬੀ ਚੈਨਲ, ਮੈਂ ਗਗਨਦੀਪ ਸਿੰਘ ਕੈਮਰਾਮੈਨ ਸਾਗਰ ਦੇ ਨਾਲ।